ਕਰੀਏ।
ਕੱਲ ਫਿਲੌਰ ਦੇ ਵਿੱਚ ਸਾਡੇ ਕੋਲ ਆਲਰੇਡੀ ਇੱਕ ਹਰਟ ਕੇਸ 326 ਦਾ ਕੇਸ ਦੇ ਵਿੱਚ ਇੱਕ ਅਕਿਊਜ਼ਡ ਵਿਜੇ ਮਸੀਹ ਵਾਂਟਡ ਸੀਗਾ। ਉਹਨੂੰ ਅਰੈਸਟ ਕਰਨ ਲਈ ਜਦੋਂ ਪੁਲਿਸ ਪਾਰਟੀ ਗਈ ਆ ਤੇ ਉੱਥੇ ਉਹਨਾਂ ਨੇ ਆਪਣੇ ਰਿਸ਼ਤੇਦਾਰ ਸਾਰੇ ਨਾਲ ਇਕੱਠੇ ਕਰ ਲਏ ਔਰ ਪੁਲਿਸ ਨੂੰ ਮੈਨ ਹੈਂਡਲਡ ਕੀਤਾ। ਉਹਦੇ ਵਿੱਚ ਸਾਡੇ ਚਾਰ ਮੁਲਾਜ਼ਮਾਂ ਦੇ ਜਿਹੜੀਆਂ ਮਾਈਨਰਸ ਜਿਹੜੀਆਂ ਇੰਜਰੀਜ਼ ਹੋਈਆਂ ਉੱਥੇ, ਬਟ ਉਹ ਬੜੇ ਉਹਨਾਂ ਨੇ ਬਹਾਦਰੀ ਦੇ ਨਾਲ ਉੱਥੇ ਅਕਿਊਜ਼ਡ ਨੂੰ ਛੱਡਿਆ ਨਹੀਂ। ਉਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਪੁਲਿਸ ਪਾਰਟੀ ਤੋਂ ਅਸੀਂ ਉਹਨੂੰ ਮੁਲਜ਼ਮ ਨੂੰ ਛੁਡਾ ਲਈਏ, ਪਰ ਜਦੋਂ ਬੈਕਅਪ ਫੋਰਸ ਗਈ ਹੈਗੀ ਆ, ਉਸ ਤੋਂ ਬਾਅਦ ਪੁਲਿਸ ਨੇ ਸਿਚੁਏਸ਼ਨ ਨੂੰ ਕੰਟਰੋਲ ਕਰ ਲਿਆ ਔਰ ਜਿਨ੍ਹਾਂ ਬੰਦਿਆਂ ਨੇ ਪੁਲਿਸ ਤੇ ਅਟੈਕ ਕੀਤਾ ਸੀਗਾ, ਉਹਨਾਂ ਨੂੰ ਅਟੈਂਪਟ ਟੂ ਮਰਡਰ ਦੇ ਵਿੱਚ ਅਸੀਂ ਬੁੱਕ ਕੀਤਾ ਹੈਗਾ। ਤਕਰੀਬਨ 8 ਲੇਡੀਜ਼ ਹੈਗੀਆਂ ਤੇ 2 ਜੈਂਟਸ ਜਿਹੜੇ ਹੈਗੇ ਆ, ਉਹ ਅਸੀਂ ਅਰੈਸਟ ਕਰ ਚੁੱਕੇ ਆ। ਅਟੈਂਪਟ ਟੂ ਮਰਡਰ the separate ਹੈ ਜਿਹੜੀ FIR ਹੈਗੀ ਆ, ਉਹ ਵੀ ਦਰਜ ਕੀਤੀ ਗਈ ਹੈ। ਇਹ ਜਿਹੜਾ ਮੁੰਡਾ ਹੈਗਾ ਮਸੀਹ, ਇਹਦੇ ਬੈਕਗ੍ਰਾਉਂਡ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਹਾਰਡਕੋਰ ਕ੍ਰਿਮੀਨਲ ਹੈਗਾ। ਇਹਦੇ ਉੱਪਰ ਅਟੈਂਪਟ ਟੂ ਮਰਡਰ ਦੇ ਹਰਟ ਕੇਸਿਸ, NDPS, narcotics ਦਾ ਇਹਦਾ ਕਾਫੀ ਬਦਨਾਮ ਰਿਹਾ ਵੀ ਇਹ ਨਾਰਕੋਟਿਕਸ ਦਾ ਵੀ ਧੰਦਾ ਕਰਦਾ ਹੈਗਾ ਫਿਲੌਰ ਔਰ ਲੁਧਿਆਣਾ ਸਾਈਡ ਸਾਰੇ ਪਾਸੇ। ਔਰ ਇਹ ਤੋਂ ਇਲਾਵਾ ਆਰਮਜ਼ ਐਕਟ ਦੇ ਅਟੈਂਪਟ ਟੂ ਮਰਡਰ, ਹੋਰ ਬੜੇ ਇੱਥੇ ਪਰਚੇ, ਤਕਰੀਬਨ 20 ਤੋਂ 25 ਦੇ ਕਰੀਬ ਜਿਹੜੀਆਂ FIRs ਹੈਗੀਆਂ ਇਹਦੇ ਉੱਪਰ ਆਲਰੇਡੀ ਲੌਜ ਹੈਗੀਆਂ। ਜਦੋਂ ਪੁਲਿਸ ਨੇ ਇਹਨੂੰ ਫੜਿਆ, ਉਦੋਂ ਇਹਨੇ ਕੋਸ਼ਿਸ਼ ਵੀ ਕੀਤੀ ਆ ਉੱਥੋਂ ਛੱਤਾਂ ਤੋਂ ਛਾਲਾਂ ਛੁਲਾਂ ਮਾਰ ਕੇ ਥੱਲੇ ਆਉਣ ਦੀ, ਜਿਹਦੇ ਵਿੱਚ ਇਹਦੇ ਇੰਜਰੀਜ਼ ਆ ਗਈਆਂ ਇਹਦੇ ਬੰਦੇ ਦੇ। ਤੇ ਬਟ ਮੈਂ ਐਪਰੀਸ਼ੀਏਟ ਕਰਦਾ ਫਿਲੌਰ ਪੁਲਿਸ ਦੇ ਐਕਸ਼ਨ ਨੂੰ। ਉਹਨਾਂ ਨੇ ਬੜਾ ਕੰਪੈਕਟ ਤਰੀਕੇ ਦੇ ਨਾਲ ਜਿਹੜਾ ਹੈਗਾ ਆ ਅਗਰੈਸ਼ਨ ਨੂੰ ਕੰਟਰੋਲ ਵੀ ਕੀਤਾ ਹੈਗਾ ਔਰ ਲਾਅ ਐਂਡ ਆਰਡਰ ਨੂੰ ਵੀ ਕੰਟਰੋਲ ਕੀਤਾ।
ਸਰ, ਸੁਣਨ ਚ ਆਇਆ ਕਿ ਜਿਹੜਾ ਵਿਜੇ ਮਸੀਹ ਹੈ, ਇਸਨੇ ਪੁਲਿਸ ਨੂੰ ਵੀ ਚੈਲੰਜ ਕੀਤਾ ਸੀਗਾ ਕਿ ਇਲਾਕੇ ਦੇ ਵਿੱਚ ਆ ਕੇ
ਉੱਚੀ ਘਾਟੀ ਤੋਂ ਬਹੁਤ ਤਸਕਰਾਂ।
ਦੇਖੋ, ਜਿਹੜਾ ਪੁਲਿਸ ਨੂੰ ਚੈਲੰਜ ਕਰੂਗਾ, ਉਹਦਾ ਅੱਜ ਤੁਹਾਨੂੰ ਤੁਸੀਂ ਜਾ ਕੇ ਕਵਰ ਕਰੋ ਉੱਥੇ ਆਪਣੀ ਟੀਮਾਂ ਰਾਹੀਂ, ਉਹਦਾ ਚੈਲੰਜ ਦਾ ਰਿਜ਼ਲਟ ਵੀ ਤੁਹਾਨੂੰ ਸਾਹਮਣੇ ਨਜ਼ਰ ਆਊਗਾ। ਹੁਣ ਮੇਰਾ ਖਿਆਲ ਹੈਗਾ ਉਹਦੇ ਕੋਲ ਤੁਰ ਵੀ ਨਹੀਂ ਹੋ ਰਿਹਾ, ਉਹਦਾ ਜਿਹੜਾ ਇੰਜਰੀਜ਼ ਕਰਕੇ ਉਹਦਾ ਜਿਹੜਾ ਹੌਸਪੀਟਲਾਈਜ਼ ਹੈਗਾ ਉਹ ਬੰਦਾ। ਤੇ ਗੱਲ ਰਹੀ ਚੈਲੰਜ ਕਰਨ ਦੀ, ਚੈਲੰਜ ਕਰਨਾ ਬੜਾ ਸੌਖਾ ਹੈਗਾ, ਬਟ ਉਸ ਤੋਂ ਬਾਅਦ ਉਹਨੂੰ ਭੁਗਤਣਾ ਬਹੁਤ ਔਖਾ ਹੈਗਾ।
ਉੱਚੀ ਘਾਟੀ ਸਾਹਿਬ ਬਹੁਤ ਤਸਕਰਾਂ ਦਾ ਮਸ਼ਹੂਰ ਇਲਾਕਾ ਰਿਹਾ, ਤੇ ਕਿੱਦਾਂ ਉਹਨੂੰ ਕੀਤਾ ਗਿਆ ਪੂਰਾ ਸੀਲ ਵਗੈਰਾ ਕਰਕੇ, ਕਿੱਦਾਂ ਆਪਰੇਸ਼ਨ ਕੀਤਾ?
ਹਰੇਕ ਏਰੀਏ ਦੇ ਵਿੱਚ ਡਿਸਟ੍ਰਿਕਟ ਦੇ ਕੋਈ ਨਾ ਕੋਈ ਇੱਦਾਂ ਦੀਆਂ ਪੋਕਟਸ ਹੁੰਦੀਆਂ ਹੈਗੀਆਂ ਜਿੱਥੇ ਪੋਪੂਲੇਸ਼ਨ ਜ਼ਿਆਦਾ ਹੁੰਦੀ ਹੈ, ਜਿੱਥੇ ਇਲਾਕੇ ਦੀ ਬਣਤਰ ਇਸ ਤਰੀਕੇ ਦੀ ਹੁੰਦੀ ਹੈ ਵੀ ਉਹਦੇ ਵਿੱਚ ਜ਼ਿਆਦਾ ਜਿਹੜੀ ਐਨਫੋਰਸਮੈਂਟ ਏਜੰਸੀਜ਼ ਹੈਗੀ ਵੇਲੇ ਨਹੀਂ ਹੁੰਦੀ। ਉੱਚੀ ਘਾਟੀ ਵੀ one of that type of area ਹੈਗਾ, ਬਟ ਉੱਥੇ ਪੁਲਿਸ ਨੇ ਕੱਲ੍ਹ ਪੂਰਾ ਘੇਰਾ ਪਾ ਕੇ ਉਹਦੇ ਇਨਰ ਕੋਰਡਨ, ਆਊਟਰ ਕੋਰਡਨ ਲਾ ਕੇ ਉਹਨਾਂ ਨੇ ਇੱਕ ਮੈਟੀਕੂਲਸਲੀ ਜਿਹੜਾ ਆਪਰੇਸ਼ਨ ਆ ਉਹਨੂੰ ਉੱਥੇ ਪਲਾਨ ਕੀਤਾ ਔਰ ਉਹਨੂੰ ਐਗਜ਼ੀਕਿਊਟ ਕੀਤਾ। ਔਰ ਟੋਟਲ ਬੰਦੇ, ਮਤਲਬ ਕਿ ਇਸ ਆਪਰੇਸ਼ਨ ਦੀ ਸਕਸੈਸ ਇਹ ਹੈਗੀ ਹੈ ਵੀ ਜਿੰਨੇ ਬੰਦਿਆਂ ਨੇ ਪੁਲਿਸ ਤੇ ਅਟੈਕ ਕੀਤਾ ਸੀਗਾ, ਜਿਨ੍ਹਾਂ ਨੇ ਅਬਸਟਰੈਕਟ ਕੀਤਾ ਸੀਗਾ ਪੁਲਿਸ ਨੂੰ ਡਿਊਟੀ ਕਰਨ 'ਚ, ਉਹ ਸਾਰੇ ਅਰੈਸਟ ਕਰ ਲਏ।
ਸਰ, ਇਹ ਕਿੰਨੀ ਪੁਲਿਸ ਪਾਰਟ
ਸਰ, ਕਿਸੇ ਵੱਡੀ ਗੈਂਗ ਨਾਲ ਵੀ ਤਾਂ ਲਿੰਕ ਹੈਗਾ, ਕਿਉਂਕਿ ਇੰਨੇ ਸਮੇਂ ਤੋਂ ਇੰਨੇ ਪਰਚੇ ਹੈਗੇ ਆ, ਉਸ ਤੋਂ ਬਾਵਜੂਦ ਵੀ ਇੰਨੀ ਹਿੰਮਤ ਦਿਖਾ ਰਹੇ, ਕੋਈ ਵੱਡੀ ਗੈਂਗ ਨਾਲ ਵੀ ਇਹਦੇ ਸੰਬੰਧ ਹੈ?
ਇਹ ਸਾਰਾ ਇਨਵੈਸਟੀਗੇਟ ਕੀਤਾ ਜਾਊਗਾ ਜੀ। ਇਹ ਬਿਲਕੁਲ ਤੁਹਾਡਾ ਵਾਜਬ ਕੁਐਸਚਨ ਹੈਗਾ ਵੀ ਜੇ ਉਹ 'ਤੇ ਇੰਨੀਆਂ FIRs ਹੈਗੀਆਂ, ਉਹ FIR ਦੇ ਵਿੱਚ ਲਾਸਟ ਕਦੋਂ ਬਾਹਰ ਆਇਆ, ਕਿਹੜੀ FIR 'ਚ ਉਹ ਅੰਦਰ ਗਿਆ, ਕਿੱਦਾਂ ਬਾਹਰ ਆਇਆ, ਬਾਹਰ ਆ ਕੇ ਉਹਨੇ ਕਿਹੜਾ ਕਿਹੜਾ ਕ੍ਰਾਈਮ ਕੀਤਾ, ਹੁਣ ਕਿੱਦਾਂ ਐਕਟਿਵ ਹੋ ਗਿਆ ਦੁਬਾਰਾ, ਇਹ ਸਾਰੀ ਗੱਲ ਇਨਵੈਸਟੀਗੇਟ ਕੀਤੀ।
ਸਰ, ਕਿੰਨੀ ਪੁਲਿਸ ਪਾਰਟੀ ਦੀ ਫੋਰਸ ਸੀਗੀ ਇਹਨਾਂ ਨੂੰ ਘੇਰਾਅ ਕਰਨ?
ਮੇਰੇ ਹਿਸਾਬ ਨਾਲ ਕੱਲ੍ਹ ਮਿਨੀਮਮ ਉੱਥੇ 30 ਤੋਂ 40 ਦੇ ਕਰੀਬ ਮੁਲਾਜ਼ਮ ਜਿਹੜੇ ਹੈਗੇ ਆ, ਉਹ ਆਲੇ ਦੁਆਲੇ ਚੌਂਕੀਆਂ ਦੇ, ਥਾਣਿਆਂ ਦੇ ਇਕੱਠੇ ਕਰਕੇ ਉਹਨਾਂ ਨੇ ਆਪਰੇਸ਼ਨ ਕੀਤਾ। DSP sub division Phillaur ਦੀ ਸੁਪਰਵਿਜ਼ਨ 'ਚ ਹੋਇਆ, SHO ਗੁਰਾਇਆ ਔਰ ਫਿਲੌਰ ਕੰਬਾਈਨਡ ਟੀਮਾਂ ਦੇ ਨਾਲ ਉਹਨਾਂ ਨੇ ਕੀਤਾ।
ਨਾਰਕੋਟਿਕ ਸੈੱਲ ਦੀ, ਨਾਰਕੋਟਿਕ ਦੀ ਤੁਸੀਂ ਗੱਲ ਕੀਤੀ ਹੈ ਕਿ ਉਸ ਦੇ ਵਿੱਚ ਵੀ ਇਨਵੋਲਵਮੈਂਟ ਰਹੀ ਹੈ, ਕਿਉਂਕਿ ਡਰੱਗ ਤਸਕਰਾਂ ਖਿਲਾਫ ਜਿਹੜਾ ਪੰਜਾਬ ਗਵਰਨਮੈਂਟ ਜਾਂ ਪੰਜਾਬ ਪੁਲਿਸ ਐਕਸ਼ਨ ਵੀ ਲੈ ਰਹੀ ਹੈ, ਪ੍ਰਾਪਰਟੀ ਸੀਜ਼ ਵੀ ਕਰ ਰਹੀ ਹੈ, ਇਹਦੀ ਵੀ ਪ੍ਰਾਪਰਟੀ ਸੀਜ਼ ਕੀਤੀ ਜਾਏਗੀ?
Let us ਸੀ, ਬਿਲਕੁਲ ਕੀਤੀ ਜਾਊਗੀ ਜੀ। ਇਹਦਾ ਜਿਹੜਾ ਵੀ ਜੋ ਕੁਝ ਵੀ ਇਹਨੇ ਡਰੱਗ ਦੀ ਤੋਂ ਬਣਾਇਆ ਹੋਇਆ, ਉਹ ਸਾਰਾ ਕੁਝ ਇਹਦਾ ਫਰੀਜ਼ ਨਹੀਂ, ਜ਼ਬਤ ਵੀ ਕੀਤਾ ਜਾਊਗਾ ਜੀ।
ਕੋਈ ਬਰਾਮਦਗੀ ਹੋਈ ਹੁਣ ਤੱਕ ਕੋਈ ਵੈਪਨ ਜਾਂ ਕੁਛ?
ਨਹੀਂ, ਹੁਣ ਤੱਕ ਤਾਂ ਅਸੀਂ ਇਹਦੇ ਕੋਲ ਡੈਡਲੀ ਜਿਹੜੇ ਸ਼ਾਰਪ ਐਜ ਵੈਪਨਸ ਹੈਗੇ ਆ, ਉਹ ਤਾਂ ਬਰਾਮਦ ਕੀਤੇ ਹੈਗੇ ਆ, but we are looking for the arms also. ਇਸ ਜੋ ਜਿੱਦਾਂ ਦਾ ਇਹਦਾ ਪ੍ਰੋਫਾਈਲਿੰਗ ਹੈਗੀ, ਸਾਨੂੰ ਹੋਰ ਵੀ ਆਸ ਹੈ ਵੀ ਡਿਊਰਿੰਗ ਪੁਲਿਸ ਰਿਮਾਂਡ, ਹਲੇ ਤੱਕ ਤਾਂ ਉਹ ਇੰਜਰਡ ਹੈਗਾ, ਉਹਦੇ ਰਿਮਾਂਡ ਲੈਣ ਤੋਂ ਬਾਅਦ ਸਾਨੂੰ ਹੋਰ ਵੀ ਜਿਹੜੀ ਆ ਰਿਕਵਰੀ ਹੋ ਸਕਦੀ।
ਠੀਕ।